ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿੱਲਵਾਂ ਕਲਾਂ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਮਿੱਤਰੋ। ਤੇ ਜਦੋਂ ਆਪਾਂ ਫਰੀਦਕੋਟ ਤੋਂ ਵੱਡਾ ਹਾਈਵੇ ਫੜ ਕੇ ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਕੋਟਕਪੂਰੇ ਵਾਲਾ ਪਹਿਲਾ ਜਿਹੜਾ ਪੁਲ ਆਉਂਦਾ ਜਿੱਥੋਂ ਸ਼ਹਿਰ ਦੇ ਵਿੱਚ ਐਂਟਰੀ ਹੁੰਦੀ ਆ, ਚਾ ਉੱਥੋਂ ਅਗਲਾ ਪੁਲ ਨੂੰ ਜਿਹੜਾ ਤੁਸੀਂ ਜਾਓਗੇ ਅਗਲੇ ਕੱਟ ਦੇ ਉੱਤੇ ਜਾ ਕੇ ਜਦੋਂ ਆਪਾਂ ਸਰਾਵਾਂ ਵਾਲੇ ਪਾਸੇ ਨੂੰ ਵੜ ਮੁੜਦੇ ਆ, ਉਹ ਕੱਟ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਅੰਦਰ ਨੂੰ ਵੜਦੇ ਆ ਤਾਂ ਢਿੱਲਵਾਂ ਕਲਾਂ ਪਿੰਡ ਆਉਂਦਾ। ਤੇ ਜਾਂ ਆਪਾਂ ਕੋਟਕਪੂਰੇ ਤੋਂ ਜਦੋਂ ਵੱਡਾ ਹਾਈਵੇ ਫੜਨ ਦੇ ਲਈ ਲੰਘਦੇ ਆ ਤਾਂ ਵੀ ਢਿੱਲਵਾਂ ਕਲਾਂ ਪਿੰਡ ਦਾ ਤੁਹਾਨੂੰ ਵੱਡਾ ਸਾਰਾ ਲਿਖਿਆ ਬੋਰਡ ਮਿਲਦਾ ਵਾ ਮਿੱਤਰੋ। ਉਸ ਬੋਰਡ ਵਾਲੇ ਪਿੰਡ ਦੇ ਵਿੱਚ ਆ ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ, ਇੱਕ ਮੈਂਹ ਵਿਕਾਊ ਆ ਮਿੱਤਰੋ। ਝੋਟੀ ਥੱਲੋਂ ਥੱਲੋਂ ਬੜੀ ਜ਼ਬਰਦਸਤ ਆ, ਬਹੁਤ ਚੰਗੇ ਦੁੱਧ ਦੀ ਮਾਲਕਣ ਆ, ਹਜੇ ਕੱਚੀ ਆ, ਪੰਜ ਸੱਤ ਦਿਨ ਦੀ। ਸਾਰੀ ਡਿਟੇਲ ਲੈ ਦਿੰਦਾ ਵੀਰੇ ਤੋਂ, ਤੁਹਾਨੂੰ ਕਰਦਾ ਗੱਲਾਂ ਬਾਤਾਂ। ਆਪਾਂ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਵੀਰੇ?
ਹਾਂ, ਵਧੀਆ ਵਧੀਆ।
ਅੱਛਾ, ਨਾਮ ਦੱਸ ਦਈਏ ਕਿਰਨ ਜੀ ਇੱਕ ਵਾਰੀ ਆਪਾਂ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ।
ਹਾਂਜੀ, ਗੁਰਪ੍ਰੀਤ ਵੀਰੇ, ਸਾਨਾ ਬਾਈ ਨਿਰਮਲ ਸਿੰਘ।
ਨਿਰਮਲ ਸਿੰਘ।
ਗੁਰਪ੍ਰੀਤ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਪਹਿਲਾਂ ਤਾਂ ਐਂ ਦੱਸ ਦੇ ਮੈਨੂੰ, ਕੰਮ ਵਪਾਰ ਦਾ ਕਿ ਘਰ ਦੀ ਮੈਂ?
ਹਾਂਜੀ। ਹਾਂਜੀ, ਇੱਕ ਅੱਧੀ ਲੈ ਲਈ ਦੀ ਕਿਤੇ ਚੰਗੀ ਮੈਂ।
ਇਹ ਕਦੀ ਵੀ ਚੰਗੀ ਆ ਦੇਖੀ ਭਾਲੀ ਜਿਹੜੀ ਜਾਣੀ ਪਹਿਚਾਣੀ ਮੈਂ ਉਹ ਖਰੀਦੇ ਹਨਾ।
ਹਾਂ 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 ਲੈ ਲਈ ਦੀ।
ਠੀਕ ਹੈ, ਚੰਗੀ ਗੱਲ ਆ ਗੁਰਪ੍ਰੀਤ ਬਾਈ, ਮਿਹਨਤ ਆ ਇਹ ਕਿਹੜਾ ਉਂਝ ਮਿਲ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਗੁਰਪ੍ਰੀਤ ਬਾਈ, ਕਿੰਨੇ ਦਿਨ ਪਏ ਜਾਂਦੇ ਹਜੇ ਸੂਣ ਦੇ ਵਿੱਚ?
ਹੈ ਸੱਤ ਅੱਠ ਦਿਨ ਲੈ ਜੂਗੀ।
ਸੱਤ ਅੱਠ ਦਿਨ ਲੈ ਜੂਗੀ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਰਿਹਾ ਪਿਛਲੇ ਸੂਏ ਦਾ ਇਹਦਾ?
ਬਾਰਾਂ ਕਿਲੋ ਚੋਇਆ ਉਹਨਾਂ ਨੇ ਜੀ। ਹਾਂ, ਪੂਰਾ ਤਸੱਲੀ ਵਾਲਾ।
ਬਾਰਾਂ ਕਿਲੋ ਤੋਂ ਪੂਰਾ ਤਸੱਲੀ ਵਾਲਾ। ਐਤਕੀ ਇਸ
ਹਾਂਜੀ, ਇਹ ਕੀ ਦੇ ਦੂਗੀ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ।
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਹਾਂਜੀ।
ਇੱਕ ਗੱਲ ਹੋਰ ਆ ਗੁਰਪ੍ਰੀਤ, ਵਿਰਲਾ ਵੁਰਲਾ ਬੜੀਆਂ ਚੰਗੀਆਂ ਮੈਂ ਇਹਦੇ ਥੱਲੇ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਹੈ।
ਹੂੰ, ਬਰੀਕੀ ਕਮਾਲ ਆ ਮੈਂ ਤੇ।
ਹਾਂਜੀ।
ਹੂੰ, ਤੇ ਦੂਜੀ ਗੱਲ ਚੋਣ ਚਾਣ ਕਿਵੇਂ ਨਿਕਲਿਆ ਤੈਨੂੰ?
ਬਹੁਤ ਚੰਗੇ।
ਠੀਕ ਹੈ ਬਾਪੂ, ਗਾਂਹ ਕਰ ਦਿਓ ਰਸਕਾ ਮਾੜਾ ਜਿਹਾ। ਅੱਛਾ, ਤੇ ਫਿਰ ਵੱਡੇ ਬਾਈ ਸੇ ਸੂਆ ਕਿੰਨਵਾਂ ਸੂੰਦੀ ਐ ਐਤਕੀ?
ਸੂਆ ਤੀਜਾ ਸੂੰਦੀ ਹੈ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ ਹਾਂਜੀ।
ਅੱਛਾ ਗੁਰਪ੍ਰੀਤ ਵੀਰੇ, ਕੀ ਰੇਟ ਤੈਅ ਕੀਤਾ ਇਹਦਾ?
ਮੁੱਲ ਇੱਕ ਤੀਹ ਕਰਦੇ।
ਇੱਕ ਤੀਹ ਕਰਦੇ, ਮਾਨ ਤਾਨ ਨਾਲ ਦੇਣ ਲੈਣ ਵਾਲਾ ਕਿੰਨਾ ਕੁ ਕਰ ਦੇਂਗੇ ਜਿਸ ਨੂੰ ਘਾਟੇ ਬਾਟੇ ਕਰਕੇ?
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ। ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂਜੀ।
ਅੱਛਾ, ਤੇ ਇਹ ਵੀਰੇ ਫਿਰ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲੰਬਾ ਤਾਂ ਨਹੀਂ ਆਉਂਦਾ?
ਨਾ ਨਾ ਜੀ, ਪੂਰੀ ਤਸੱਲੀ ਵਾਲੀ ਆ।
ਮੈਂ ਤਾਂ ਸਰ ਐਤਕੀ ਕਿੰਨਾ ਦੁੱਧ ਦੇ ਜੂਗੀ ਤੇਰੇ ਹਿਸਾਬ ਦੇ ਨਾਲ?
ਹਾਂਜੀ। ਇਹ ਕੀ ਚੌਦਾਂ ਪੰਦਰਾਂ ਕਿਲੋ ਦੇ ਦੂਗੀ ਆਰਾਮਦਾਰੀ ਨਾਲ।
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਜੂਗੀ।
ਹਾਂਜੀ ਹਾਂਜੀ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਏ ਵੀਰੇ, ਮਾੜਾ ਖੁੱਲ ਗਿਆ ਇਹਨੂੰ। ਲੈ ਵੀ ਮਿੱਤਰੋ, ਤੁਹਾਨੂੰ ਤੋਰ ਕੇ ਵਿਖਾਉਣਾ ਮੈਂ ਮੈਂ ਹੁਣ। ਲੈ ਵੇਖੋਗਾ ਕਿਹੜਾ ਮਿੱਤਰੋ, ਹੁਣ ਨਿਕਲੀ ਬਾਹਰ ਕਰਮਾਂ ਵਾਲੀ, ਹੁਣ ਤੁਹਾਨੂੰ ਦੱਸੂਗੀ ਵੀ ਮੈਂ ਕੀ ਚੀਜ਼ ਆ। ਵੇਖੋ ਲੇਵਾ ਲੋ ਐਨ ਭਲਵਾਨਾਂ ਵਾਲੀ ਤੋਰ ਆ ਕਰਮਾਂ ਵਾਲੀ ਦੀ ਮਿੱਤਰੋ, ਹਰ ਪੱਖ ਤੋਂ ਕਹਿਣ ਤੋਂ ਭਾਵੇਂ ਆ ਵੀ ਓਕੇ ਦੀ ਰਿਪੋਰਟ ਮੈਂ ਆ ਜਮਾਂ ਯਾਰ। ਲਿਆ ਵੀਰੇ, ਸੋਹਣੀ ਮੈਂ ਦੇ ਵਿੱਚ ਬਰੀਕੀ, ਆਰਡਰ ਦੀ ਕੁਆਲਿਟੀ ਬੜੀ ਬਿਹਤਰੀਨ ਆ। ਇੱਥੇ ਤੁਹਾਨੂੰ ਖਿਲਾਰ ਕੇ ਐਨ ਲੇਵਾ ਤਸੱਲੀ ਨਾਲ ਵਿਖਾਊਂਗਾ ਮੈਂ, ਰੂਹ ਨਾਲ ਸਾਰਾ ਕੰਮ ਕਰੂੰਗਾ। ਓਕੇ ਦੀ ਰਿਪੋਰਟ। ਵਿਰਲਾ ਵੀਰੇ ਇੱਥੇ ਰੋਕ ਲੇਗਾ, ਦੋ ਮਿੰਟ ਖੜ ਜੂਗੀ ਕੋਈ?
ਹਾਂਜੀ। ਰੂ
ਹਾਂ, ਇੱਥੇ ਰੋਕ ਲਾ। ਵੇਖੋ ਵਿਰਲਾ ਬੋਲਣਾ। ਹੂੰ, ਨਹੀਂ ਠੀਕ ਹੈ ਵੀਰੇ। ਲਿਆ ਇੱਕ ਵਾਰੀ ਹੋਰ ਮੋੜ ਲਈ ਵੀਰੇ ਯਾਰ, ਐ ਨੂੰ ਲੈ ਜੀ ਮਾੜਾ ਜਿਹਾ ਗੇੜਾ ਕਢਾ ਦੀ ਇੱਕ। ਲੈ ਮੈਂ ਇੱਕ ਵਾਰੀ ਤੁਹਾਨੂੰ ਗੇੜਾ ਫਿਰ ਕਢਾ ਦਿੰਦਾ। ਬਹੁਤ ਸੋਹਣੀ ਨਿਖਰੀ ਆ ਮੈਂ ਯਾਰ, ਕਹਿ ਸਕਦੇ ਜਿੱਡੀ ਆਪ ਆ ਉਨਾ ਹੀ ਥੱਲੇ ਲੇਵਾ ਲਈ ਫਿਰਦੀ। ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਖੁੱਲਾ ਡੁੱਲਾ ਪਾਈ ਜਾਊਗੀ, ਕਿਉਂਕਿ ਮਧਰੀ ਡੋਲ ਦੀ ਮੈਂਹ ਆ। ਜਿਹੜੀ ਮਧਰੀ ਡੋਲ ਦੀ ਮੈਂਹ ਹੁੰਦੀ ਆ ਨਾ, ਉਹ ਹਮੇਸ਼ਾ ਮਿੱਤਰੋ ਦੁੱਧੋਂ ਖਰੀ ਮਿਲੀ ਆ। ਵੇਖੋ ਲਿਆ ਬਾਈ, ਓਕੇ ਮੋੜ ਲੈ ਵੀਰੇ। ਹੂੰ, ਹਰ ਪੱਖ ਤੋਂ ਕਹਿਣ ਤੋਂ ਭਾਵ ਇਹਨੂੰ ਲੈ ਜੀ ਲੰਮੀ ਸਿੰਗ ਸੁੰਗ ਮੂੰਹ ਮੱਥਾ ਕੁਆਲਿਟੀ ਪੂਰੀ ਜ਼ਬਰਦਸਤ ਆ ਵੀਰੇ, ਦੇਖੋ। ਹੂੰ ਮੋੜ ਲਿਆ ਵੀਰੇ, ਹਰ ਪੱਖ ਤੋਂ ਨਾ ਤੁਹਾਡੀ ਤਸੱਲੀ ਕਰਾ ਕੇ ਜਾਣੀ ਹੈ। ਹੁਣ ਵੇਖੋ ਮੈਂ ਇਹਦਾ ਕੱਦ ਪ੍ਰੋਪਰ ਆ ਜਿਹੜਾ ਉਹ ਤੁਹਾਨੂੰ ਇੱਕ ਤੇ ਕਰਕੇ ਦਿਖਾ ਦਿੰਦਾ ਮੈਂ, ਵੇਖ ਲਓ ਬਾਈ। ਹੁਣ ਇਹਦਾ ਪ੍ਰੋਪਰ ਕੱਦ ਆ, ਹੁਣ ਇਹਦੀ ਸਾਰੀ ਜ਼ੂਮਿੰਗ ਹਟੀ ਹੋਈ ਆ। ਇੱਥੇ ਰੋਕ ਲਈ ਵੀਰੇ। ਵੇਖੋ ਲੇਵੇ ਲੂਵੇ ਦੀ ਤਿਆਰੀ ਆ ਜਿਹੜੀ ਉਹ ਪੂਰੀ ਨੇ ਖਬਰਦਾਰ ਪੂਰੀ ਚੰਗੀ ਕਰਕੇ ਇਹਨੇ ਸੂਣਾ ਵਾ ਜਿਹੜੀ ਮਿੱਤਰੋ, ਇਹ ਨਹੀਂ ਕੋਈ ਕਹਿ ਸਕਦਾ ਇਹਨੂੰ ਵੀ ਮੰਨ ਲਾ ਇਹ ਮਿਲਦੀ ਨਹੀਂ ਕਰਮ ਵਾਲੀ ਜਾਂ ਕਿਵੇਂ ਵੀ ਆ, ਹਨਾ। ਹੋਕੇ ਦੀ ਰਿਪੋਰਟ ਆ ਵੀਰੇ। ਅੱਛਾ ਵੱਡੇ ਬਾਈ, ਨੰਬਰ ਕਿੰਨਾ ਵੀਰੇ ਆਪਣਾ?
ਅਠਾਨਵੇਂ ਸੱਤ ਇੱਕੀ ਜੀ
ਅਠਾਨਵੇਂ ਸੱਤ ਇੱਕੀ ਪੈਂਤੀ ਚਾਲੀ, ਅਠਾਨਵੇਂ ਸੱਤ, ਹਾਂ ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰੋ ਗੱਲਬਾਤ।
ਪੈਂਤੀ ਸੱਤ ਚਾਲੀ ਜੀ। ਸੱਤ ਚਾਲੀ। ਹਾਂਜੀ, ਇੱਕੀ ਪੈਂਤੀ ਸੱਤ ਚਾਲੀ।
ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਜਿਹੜਾ ਹੈਗਾ ਢਿੱਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ।